ਸਾਡੇ ਪਾਰਟੀ ਦੇ ਸਾਥੀ ਦੀ ਧੌਂਸ ਦਿਖਾਉਂਦੇ ਹੋਏ ਪਰਚਾ ਦਰਜ ਕਰਾਉਣ ਲਈ, ਆਪਣੀ ਈਗੋ ਨੂੰ ਸੈਟੀਸਫੈਕਸ਼ਨ ਕਰਨ ਦੇ ਲਈ ਪਰਚਾ ਦਰਜ ਕਰਵਾ ਕੇ ਇੱਕ ਗਰੀਬ ਮਾਰ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਸੀ, ਉਸੇ ਦੇ ਰਿਗਾਰਡਿੰਗ ਜਿਵੇਂ ਹੁਣ ਸੁਣ ਹੀ ਰਹੇ ਆ, ਮੈਡਮ ਬਿਆਨਬਾਜ਼ੀ ਕਰ ਰਹੇ ਨੇ ਵੀ ਦੇਖੋ ਜੀ, ਮੈਂ ਔਰਤਾਂ ਦਾ ਪੱਖ ਸੁਣਦੀ ਰਹੀ ਹਾਂ ਔਰ ਮੇਰੇ ਨਾਲ ਖੁਦ ਦੇ ਨਾਲ ਮਤਲਬ ਇਹ ਹਰਾਸਮੈਂਟ ਹੋਈ ਹੈ। ਜੇਕਰ ਮੈਡਮ ਪੀੜਤ ਔਰਤਾਂ ਦੇ ਪੱਖ ਸੁਣਦੇ ਰਹੇ ਨੇ, ਉਹ ਖੁਦ ਪੀੜਤ ਸੀਗੇ, ਤਾਂ ਫਿਰ ਉਹਨਾਂ ਨੇ ਜਿਹੜਾ ਇਹ ਪੱਖ ਹੈ, ਮੈਂ ਜ਼ੋਨ ਇੰਚਾਰਜ ਹਾਂ ਮਹਿਲਾ ਵਿੰਗ ਦੀ, ਅਸੀਂ ਹਰ ਗੱਲ ਸੁਣਦੇ ਹਾਂ ਆਪਣੀਆਂ ਭੈਣਾਂ ਦੀ, ਉਹਨਾਂ ਨੇ ਆਪਣੀ ਗੱਲ ਜਿਹੜੀ ਆ ਉਹ ਮੇਰੇ ਕੋਲ ਆ ਕੇ ਰੱਖਣੀ ਸੀ, ਪਾਰਟੀ ਦੇ ਕੋਲੇ ਰੱਖਣੀ ਸੀ। ਸੋ ਇਹ ਜਿਹੜੀਆਂ ਅੱਗੇ ਮਤਲਬ ਚੀਜ਼ਾਂ ਜਿਹੜੀਆਂ ਨੇ ਉਹ ਮੈਡਮ ਹੁਣ ਕਹਿ ਰਹੇ ਨੇ, ਜਦੋਂ ਪਾਰਟੀ ਨੇ ਸਸਪੈਂਸ਼ਨ ਆਰਡਰ ਉਹਨਾਂ ਦੇ ਹੱਥ ਦੇ ਵਿੱਚ ਦੇਤਾ। ਆਮ ਆਦਮੀ ਪਾਰਟੀ ਆਮ ਲੋਕਾਂ ਦੀ ਜਿਹੜੀ ਸੁਣਵਾਈ ਕਰਨ ਦੇ ਲਈ ਬਣੀ ਹੈ, ਆਮ ਲੋਕਾਂ ਦੇ ਨਾਲ ਧੱਕਾ ਕਰਨ ਦੇ ਲਈ ਜਾਂ ਪਾਰਟੀ ਨੇ ਸਸਪੈਂਡ ਕਰ ਰਹੇ ਨੇ ਤੇ ਇੱਕ ਸਾਫ਼ ਛਵੀ ਦੇ ਲੀਡਰ ਦੇ ਉੱਤੇ ਇਲਜ਼ਾਮ ਸਾਜੀ ਜਿਹੜੀ ਉਹ ਲਗਾਤਾਰ ਕਰ ਰਹੇ ਨੇ ਕੱਲ੍ਹ ਤੋਂ। ਸੋ ਉਸੇ ਦੇ ਰਿਗਾਰਡਿੰਗ ਅਸੀਂ ਅੱਜ ਜਿਹੜੀ ਇਹ ਪ੍ਰੈਸ ਕਾਨਫਰੰਸ ਰੱਖੀ ਹੈ। ਮੈਂ ਇੱਕ ਗੱਲ ਤੁਹਾਨੂੰ ਜਿਹੜਾ ਕਹਿਣਾ ਚਾਹੁੰਦੀ ਹਾਂ ਵੀਰੇ ਵੀ ਜਿਵੇਂ ਮੈਡਮ ਕਹਿੰਦੇ ਨੇ ਵੀ ਮੇਰੇ ਨਾਲ ਅੱਤਿਆਚਾਰ ਹੋ ਗਿਆ, ਤੇ ਜੇ ਮੈਡਮ ਇੱਕ ਗਰੀਬ, ਉਹ ਬਿਲਕੁਲ ਬੇਬੁਨਿਆਦ ਨੇ, ਕਿਉਂਕਿ ਮੈਂ ਇੱਕੋ ਹੀ ਗੱਲ ਕਹੂੰਗੀ ਵੀ ਜੇ ਔਰਤਾਂ ਦੇ ਹੱਕ ਦੀ ਮੈਡਮ ਗੱਲ ਕਰਦੇ ਨੇ ਤਾਂ ਸ਼ਰੀਫ ਘਰਾਂ ਦੀਆਂ ਜਿਹੜੀਆਂ ਔਰਤਾਂ ਹੁੰਦੀਆਂ ਨੇ ਉਹ ਆਪਣੇ ਈਗੋ ਨੂੰ ਸੈਟੀਸਫੈਕਸ਼ਨ ਕਰਨ ਵਾਸਤੇ ਕਿਸੇ ਤੇ ਬੇਬੁਨਿਆਦ ਇਲਜ਼ਾਮ
ਕਰਦੇ ਬਾਈ ਰੋਲ, ਦੱਸੋ। ਕੋਈ ਨਹੀਂ।
ਹੋ ਗਿਆ, ਰੱਖੀ।
ਉਹ ਯਾਰ, ਇਹ ਐਨਆਈ ਦੀ ਚੱਕੀ ਯਾਰ, ਆਈਡੀ ਮਾੜੀ ਜਿਹੀ ਸੈੱਟ ਕਰਕੇ ਧਰੀ ਵੀਰੇ। ਸੁਖਮੀਤ।
ਠੀਕ ਹੈ।
ਬਸ ਬਸ, ਠੀਕ ਹੈ। ਰੋਲ ਹੈ ਜੀ, ਰੋਲ ਹੈ।
ਹਾਂਜੀ ਮੈਮ, ਸਿੱਧੇ ਤੌਰ ਕੀ ਨਾਮ ਹੈ ਤੁਹਾਡਾ?
ਕੀ ਨਾਮ?
ਧੰਨਵਾਦ ਸਰ। ਅੱਜ ਜਿੰਨੇ ਵੀ social media, print media ਦੇ ਜਿੰਨੇ ਵੀ ਵੀਰ ਭਰਾ ਇੱਥੇ ਆਏ ਨੇ, ਉਹਨਾਂ ਨੂੰ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਵੀਮੈਨ ਵਿੰਗ ਦੇ ਆਮ ਆਦਮੀ ਪਾਰਟੀ ਦੇ ਸਾਰੇ ਵਰਕਰ ਹਾਂ ਤੇ ਜੋ ਇੱਥੇ ਦਾ ਅੱਜ ਗੱਲ ਕਰਨ ਦਾ ਆਪਣਾ ਮੁੱਦਾ ਹੈ, ਜੋ ਅਸੀਂ ਆਪਣੀ ਪਾਰਟੀ ਦਾ ਪੱਖ ਰੱਖਣ ਆਏ ਹਾਂ ਇੱਥੇ, ਸਾਨੂੰ ਗੱਲ ਕਰਦੇ ਹਾਂ ਵੀ ਇੱਥੇ ਸਾਡੀਆਂ ਨਜ਼ਰਾਂ ਝੁਕ ਰਹੀਆਂ ਨੇ ਕਿ ਸਾਡੀ ਹੀ ਭੈਣ ਜੋ ਕਦੀ ਸਾਨੂੰ ਲੀਡ ਕਰਦੀ ਸੀ, ਸਾਬਕਾ ਜ਼ਿਲ੍ਹਾ ਪ੍ਰਧਾਨ ਸੀ, ਜਿਹਦੇ ਕਹੇ ਅਨੁਸਾਰ ਅਸੀਂ ਚੱਲਣ ਲਈ ਵਾਧੇ ਸੀ, ਪਰ ਉਹਨੇ ਹੀ ਸਾਡੀ ਪਾਰਟੀ ਨੂੰ ਸ਼ਰਮਸਾਰ ਕਰਿਆ। ਉਹਨੇ ਜੋ ਵੀ ਕੱਲ੍ਹ ਇਸ ਤਰ੍ਹਾਂ ਦੇ ਗੰਭੀਰ ਆਰੋਪ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਤੇ ਲਗਾਏ, ਮੈਂ ਸੋਚਦੀ ਹਾਂ ਕਿ ਉਹਨੇ ਨਾਰੀ ਜਾਤੀ ਦਾ ਅਪਮਾਨ ਕੀਤਾ ਹੈ ਕਰਕੇ।
ਕਿਉਂਕਿ ਜਿਸ ਤਰ੍ਹਾਂ ਦੀ ਸ਼ਖਸੀਅਤ ਡਾਕਟਰ ਬਲਵੀਰ ਸਿੰਘ ਜੀ ਹੈਗੇ ਨੇ, ਉਹਨਾਂ ਤੋਂ ਕੋਈ ਬੰਦਾ ਇਸ ਗੱਲ ਤੋਂ ਅੱਖੋਂ ਪਰੋਖੇ ਨਹੀਂ ਹੈ। ਉਹਨਾਂ ਦੀ ਸ਼ਖਸੀਅਤ ਕਿਸ ਤਰ੍ਹਾਂ ਦਾ, ਉਹਨਾਂ ਦਾ ਡਾਕਟਰੀ ਕਰੀਅਰ ਜਿਸ ਤਰ੍ਹਾਂ ਦਾ, ਉਹਨਾਂ ਦਾ ਸ਼ਖਸੀਅਤ ਸਾਰੇ ਪਟਿਆਲੇ ਨੂੰ, ਸਾਰੇ ਪੰਜਾਬ ਨੂੰ ਪਤਾ, ਤਾਂ ਉਹਦੇ ਬਾਰੇ ਜੇ ਅਸੀਂ ਜਦ ਸ਼ਬਦ ਕਹਿ ਵੀ ਦਈਏ, ਉਹ ਵੀ ਥੋੜ੍ਹੇ ਰਹਿੰਦੇ ਨੇ। ਕਿਉਂਕਿ ਜਿਸ ਤਰ੍ਹਾਂ ਮੈਂ 2021 ਤੋਂ ਪਾਰਟੀ 'ਚ ਜੁੜੀ ਹਾਂ ਤੇ ਲਗਾਤਾਰ ਮੇਨ ਵਿੰਗ 'ਚ, ਵੂਮਨ ਵਿੰਗ 'ਚ ਕੰਮ ਕਰਦੇ ਰਹੇ ਹਾਂ। ਸਾਡੇ ਨਾਲ ਲੱਖਾਂ ਭੈਣਾਂ ਜੁੜੀਆਂ ਹੋਈਆਂ ਨੇ ਪੰਜਾਬ ਲੈਵਲ ਤੇ। ਇਹ ਸਾਡੇ ਜ਼ੋਨ ਪ੍ਰਧਾਨ ਨੇ, ਇਹਨਾਂ ਦੀ ਰਹਿਨੁਮਾਈ 'ਚ ਅਸੀਂ ਕੰਮ ਕਰਦੇ ਹਾਂ। ਮੈਡਮ ਨਾਲ ਵੀ ਕੰਮ ਕਰਨ ਦਾ ਮੌਕਾ ਮਿਲਿਆ, ਲੇਕਿਨ ਜਿਸ ਤਰ੍ਹਾਂ ਉਹਨਾਂ ਨੇ ਆਪਣੀ ਪੋਲੀਟੀਕਲ ਐਸਪੀਰੇਸ਼ਨਸ ਨੂੰ ਕੰਪਲੀਟ ਕਰਨ ਦੇ ਲਈ, ਜੋ ਨਹੀਂ ਹੋ ਪਾਉਂਦੀਆਂ, ਹਰ ਫੀਲਡ 'ਚ ਬੰਦੇ ਦੀਆਂ ਆਪਣੀਆਂ ਐਸਪੀਰੇਸ਼ਨਸ ਹੁੰਦੀਆਂ ਨੇ। ਅਸੀਂ ਮਿਹਨਤ ਕਰਦੇ ਹਾਂ, ਅਸੀਂ ਕੋਸ਼ਿਸ਼ ਕਰਦੇ ਹਾਂ, ਲੇਕਿਨ ਜ਼ਰੂਰੀ ਨਹੀਂ ਹੁੰਦਾ ਕਿ ਸਾਨੂੰ ਜੋ ਚੀਜ਼ ਚਾਹੀਏ ਉਹ ਸਾਨੂੰ ਮਿਲੇਗੀ। ਅਗਰ ਨਹੀਂ ਮਿਲਦੀ ਤਾਂ ਕਿਸੇ ਗਰੀਬ ਨਾਲ ਧੱਕਾ ਕਰੀਏ ਜਾਂ ਕਿਸੇ ਤੇ ਵੀ ਉੱਠ ਕੇ ਕੋਈ ਵੀ ਇਲਜ਼ਾਮ ਲਗਾ ਦਈਏ, ਤਾਂ ਮੈਨੂੰ ਲੱਗਦਾ ਕਿ ਇਸ ਤੋਂ ਮੰਦਭਾਗੀ ਘਟਨਾ ਕੋਈ ਨਹੀਂ ਹੋ ਸਕਦੀ।
ਮੈਡਮ, ਮੇਰਾ ਪਹਿਲਾਂ ਵੀ ਸਵਾਲ ਰਿਹਾ ਸੀ ਕਿ ਕੋਈ ਤਸਵੀਰਾਂ ਨੇ ਜਿਹੜੀਆਂ ਉਹਨਾਂ ਨੇ ਲਾਈਆਂ ਨੇ, ਉਹਨਾਂ ਦੇ ਬਾਰੇ
ਸਰ, ਮੈਂ ਪਹਿਲਾਂ ਆਪਣੀ ਗੱਲ ਕੰਪਲੀਟ ਕਰ ਲਵਾਂ, ਕੁਐਸਚਨਸ ਆਪਾਂ ਬਾਅਦ ਵਿੱਚ ਲੈ ਲਾਂਗੇ, ਕਿਉਂਕਿ ਸਾਡੇ ਮਨ ਦੇ ਵਿੱਚ ਕੱਲ੍ਹ ਤੋਂ ਬੜੇ ਉਬਾਲ ਨੇ, ਕਿਉਂਕਿ ਅਸੀਂ ਸੋਸ਼ਲ ਮੀਡੀਆ ਤੇ ਆਪਣੇ ਇੱਕ ਐਸੇ ਮੰਤਰੀ ਸਾਹਿਬ ਦੇ ਕਿਰਦਾਰ ਕਸ਼ੀ ਹੁੰਦੀ ਦੇਖ ਰਹੇ ਹਾਂ, ਜਿਨ੍ਹਾਂ ਬਾਰੇ ਅਸੀਂ ਕਰਨੀ ਤਾਂ ਕੀ, ਅਸੀਂ ਸੋਚ ਵੀ ਨਹੀਂ ਸਕਦੇ। ਅਸੀਂ ਸਾਰਾ ਸਾਰਾ ਦਿਨ ਪਾਰਟੀ ਲਈ ਕੰਮ ਕਰਦੇ ਹਾਂ। ਅਸੀਂ ਪੰਚਾਇਤ ਭਵਨ, ਜਿਨ੍ਹਾਂ ਨੂੰ ਕਿ ਉਹਨਾਂ ਨੇ ਇੱਕ ਬਹੁਤ ਹੀ ਜ਼ਿਆਦਾ ਗਲਤ ਜਗ੍ਹਾ ਦੱਸਿਆ, ਅਸੀਂ ਉਹਨੂੰ ਮੰਦਰ ਮੰਨਦੇ ਹਾਂ ਜੀ, ਆਪਣਾ ਬਿਲਕੁਲ ਮੰਦਰ ਮੰਨਦੇ ਹਾਂ। ਅਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਉੱਥੇ ਬੈਠਦੇ ਹਾਂ। ਅਸੀਂ ਜਿੰਨੀਆਂ ਵੀ ਭੈਣਾਂ, ਸਾਡੇ ਆਂਟੀ ਜੀ ਬੈਠੇ ਨੇ, ਸਾਡੇ ਬਹੁਤ ਸੀਨੀਅਰ ਨੇ, ਪਾਰਟੀ ਤੋਂ 11 ਸਾਲਾਂ 'ਚ ਨੇ। ਅਸੀਂ ਇਹਨਾਂ ਨੂੰ ਦੇਖ ਕੇ ਪਾਰਟੀ 'ਚ ਆਏ, ਅਸੀਂ ਡਾਕਟਰ ਸਾਹਿਬ ਦੀ ਸ਼ਖਸੀਅਤ ਨੂੰ ਦੇਖ ਕੇ ਪਾਰਟੀ 'ਚ ਆਏ ਔਰ ਅਸੀਂ ਉੱਥੇ ਉਹਨਾਂ ਦੀ ਬੇਟੀ, ਅਸੀਂ ਉਹਨਾਂ ਦੀ ਭੈਣਾਂ, ਹਰ ਪਾਰਟੀ ਦਾ ਬੰਦਾ, ਉਹਨਾਂ ਨੇ ਸਾਡੇ ਪਾਰਟੀ ਦੇ ਸਾਡੇ ਆਫਿਸ ਇੰਚਾਰਜ ਤੱਕ ਤੇ ਇਲਜ਼ਾਮ ਲਗਾਏ, ਜੋ ਕਿ ਸਾਡੇ ਪਿਤਾ ਸਮਾਨ ਨੇ, ਬਲਕਿ ਸਾਡੇ ਪਿਤਾ ਤੋਂ ਵੀ ਸੀਨੀਅਰ ਨੇ। ਮੀਨਸ ਅਸੀਂ ਉਹਨਾਂ ਨਾਲ ਆਪਣੇ ਦੁੱਖ ਸੁੱਖ ਸਾਂਝੇ ਕਰ ਸਕਦੇ ਹਾਂ। ਤਾਂ ਇਸ ਤਰ੍ਹਾਂ ਦੀ ਕਿਰਦਾਰ ਕਸ਼ੀ ਕਰਨਾ, ਮੈਨੂੰ ਲੱਗਦਾ ਕਿ ਉਹਨਾਂ ਨੇ ਆਪਣੇ ਕਿਰਦਾਰ ਨੂੰ ਨੀਵਾਂ ਕਰ ਲਿਆ ਇਹ ਕਰਕੇ, ਕਿਉਂਕਿ ਪਰਮਾਤਮਾ ਵੱਲੋਂ ਲੇਡੀਜ਼ ਨੂੰ ਤਾਂ ਇੰਨੀ ਬਖਸ਼ ਹੁੰਦੀ ਆ ਕਿ ਅਗਰ ਉਹਨਾਂ ਨੂੰ ਕੋਈ ਦੁੱਖ ਪੈ ਵੀ ਜਾਵੇ, ਉਹ ਅੰਦਰ ਬੈਠ ਕੇ ਆਪਣੇ ਪਰਿਵਾਰ ਦੇ ਮਸਲੇ ਸੋਲਵ ਕਰਦੀਆਂ ਨੇ। ਲੇਕਿਨ ਉਹਨਾਂ ਨੇ ਬਿਨਾਂ ਕਿਸੇ ਦੁੱਖ ਤੋਂ ਹੀ, ਬਿਨਾਂ ਇਹ ਸਾਰੀ ਗੱਲ ਦਾ ਡਰਾਮਾ ਕਰਕੇ, ਜੋ ਉਹਨਾਂ ਨੇ ਜੱਗ ਹਸਾਈ ਆਪਣੀ ਕਰਾਈ ਆ, ਉਹਨਾਂ ਨੇ ਸਾਡੀ ਨਾਰੀ ਜਾਤੀ ਨੂੰ ਸ਼ਰਮਸਾਰ ਕਰਿਆ। ਔਰ ਸਾਡੇ ਡਾਕਟਰ ਸਾਹਿਬ ਦੇ ਕਿਰਦਾਰ ਤੇ ਨਾ ਸਾਨੂੰ ਕਦੀ ਸ਼ੱਕ ਸੀ ਜੀ, ਨਾ ਕਦੀ ਹੋਣਾ, ਕਿਉਂਕਿ ਉਹਨਾਂ ਵਰਗਾ ਇਨਸਾਨ, ਉਹਨਾਂ ਵਰਗਾ ਸਿਹਤ ਮੰਤਰੀ ਯੁਗਾ ਯੁਗਾ ਦੇ ਵਿੱਚ ਕਦੀ ਜਨਮ ਲੈਂਦਾ, ਜੋ ਆਪਣਾ ਸਾਰਾ ਪ੍ਰਾਈਵੇਟ ਹਸਪੀਟਲ ਛੱਡ ਕੇ, ਆਪਣਾ ਘਰ-ਬਾਰ ਛੱਡ ਕੇ ਦਿਨ ਰਾਤ ਪੰਜਾਬ ਦੀ ਸੇਵਾ ਕਰਦੇ ਨੇ। ਤਾਂ ਮੈਨੂੰ ਲੱਗਦਾ ਕਿ ਮੈਡਮ ਨੂੰ ਇਸ ਵਾਰ ਕਰਨਾ ਚਾਹੀਦਾ ਦੁਬਾਰਾ ਤੇ ਆਪਣਾ ਪੱਖ ਦੁਬਾਰਾ ਰੱਖਣਾ ਚਾਹੀਦਾ।
ਇਸ ਉਹਨਾਂ ਨਾਲ ਵੀ ਛੇੜਛਾੜ ਹੁੰਦੀ ਹੈ ਉੱਥੇ ਪੰਚਾਇਤ ਭਵਨ ਦੇ ਵਿੱਚ, ਸਿੱਧੇ ਤੌਰ ਤੇ ਇਲਜ਼ਾਮ ਹੋਰ ਵੀ ਲੇਡੀਜ਼ ਤੇ ਲਾਏ ਉਹਨਾਂ ਨੇ।
ਸਵੇਰੇ 7 ਵਜੇ ਬੁਲਾਇਆ ਜਾਂਦਾ ਹੈ, ਸਵੇਰੇ 7 ਵਜੇ ਬੁਲਾਇਆ ਜਾਂਦਾ ਹੈ।
ਹੋਰ ਵੀ ਐਮਸੀ ਨੇ ਗੱਲਬਾਤ ਕੀਤੀ ਹੈ।
ਮੈਮ, ਤੁਹਾਨੂੰ ਪਾਰਟੀ ਵੱਲੋਂ ਭੇਜਿਆ ਗਿਆ ਜਾਂ ਤੁਸੀਂ ਆਪਦੇ ਵੱਲੋਂ ਆਏ ਹੋਗੇ?
ਅਸੀਂ ਪਾਰਟੀ ਵੱਲੋਂ ਆਏ ਹਾਂ।
ਅੱਛਾ, ਇੱਕ ਮਿੰਟ ਫਿਰ ਬੈਠੋ।
ਖਰਾਬ ਕੀਤਾ ਗਿਆ ਡਾਕਟਰ ਸਾਹਿਬ ਦਾ, ਕੀ ਆਪਾਂ ਕਾਨੂੰਨੀ ਕਾਰਵਾਈ
ਸਵਾਲ ਲੈ ਲਓ ਨਾ, ਬੈਠੋ।
Thank you sir, thank you.
ਗੱਲਬਾਤ ਜਵਾਬ।
ਆ ਮਾਈਕ ਦੇ ਦਿਓ ਜੀ, ਸਾਰੀਆਂ ਰਿਕਾਰਡ ਹੋ ਜਾਣਗੀਆਂ।